ਇੱਕ ਸਭ ਤੋਂ ਵੱਡਾ ਕਿਸਮਤ ਦਾ ਬਲੀ ਆਪਣੀ ਇੰਡਸਟਰੀ 'ਚ ਹੋਇਆ ਸਿੱਧੂ, ਪਰ ਜਨੂਨ ਮੈਂ ਦੇਖਿਆ ਉਸ ਤੋਂ ਜ਼ਿਆਦਾ ਹਨੀ ਸਿੰਘ ਦਾ। ਲੋਕ ਉਸ ਸ਼ੋਅ ਦੇ ਵਿੱਚ ਸੁਨੀਲ ਸ਼ੈਟੀ ਭਾਜੀ ਸੀ, ਜੈਕੀ ਸ਼ਰਾਫ ਸੀਗਾ, ਨੇਹਾ ਧੂਪੀਆ ਸੀ ਇੰਡੀਆ ਤੋਂ। ਜਦੋਂ ਮੈਂ ਫਸਟ ਟਾਈਮ ਗਿਆ ਆ ਉਦੋਂ I think so Babbu Maan ਭਾਈ ਦੀ।
ਤੁਸੀਂ ਆਫ ਸਕਰੀਨ ਦੱਸ ਰਹੇ ਸੀਗੇ ਕਿ ਦੁਬਈ 'ਤੇ ਤੁਹਾਨੂੰ ਅ, ਮੁਲਾਕਾਤ ਹੋਈ ਸੀ, ਹੈ ਨਾ?
ਹਾਂਜੀ, ਸੁਖਬੀਰ ਭਾਜੀ ਦੁਬਈ ਰਹਿੰਦੇ ਨੇ ਤੇ ਮੈਨੂੰ ਦੁਬਈ ਹੀ ਮਿਲੇ ਸੀਗੇ।
ਜੀ।
ਅਸੀਂ ਅਕਸਰ ਗੱਲ ਸੁਖਬੀਰ ਭਾਈ ਤੇ ਮੈਂ ਟੱਚ 'ਚ ਹਾਂ, ਕਰਦੇ ਹੀ ਰਹਿੰਦੇ ਹਾਂ। ਜਿੱਦਾਂ ਮੈਨੂੰ ਇਹ ਲਾਹੌਰ ਵੀ ਮਿਲੇ ਸੀਗੇ, ਲਾਹੌਰ ਇਹਨਾਂ ਦਾ ਮਤਲਬ ਕਾਫੀ pakistan, ਯੂਕੇ ਇਹਨਾਂ ਦੀ ਬੈਲਟ ਬਹੁਤ ਵਧੀਆ ਕੰਮ।
ਓਕੇ, ਤੁਸੀਂ ਲਾਹੌਰ ਗਏ ਹੋ?
ਮੈਂ ਫਾਈਵ ਟਾਈਮ ਆਇਆ ਜੀ pakistan.
ਅੱਛਾ ਜੀ, ਕਿੱਦਾਂ ਦਾ ਮਾਹੌਲ ਉੱਥੇ ਬਾਰੇ ਥੋੜ੍ਹਾ ਬਹੁਤਾ ਦੱਸੋ।
ਹਾਂਜੀ। ਮਾਹੌਲ ਪਹਿਲਾਂ ਤਾਂ ਇੰਡੀਅਨ ਆਰਟਿਸਟ ਨੂੰ ਬੜਾ ਪਿਆਰ ਕਰਦੇ ਨੇ। ਮੈਂ pakistan ਗਿਆ ਜੀ ਪੰਜ ਵਾਰ ਤੇ ਪੰਜੇ ਵਾਰ ਮੈਂ ਸ਼ੋਅ ਕਰਨ ਗਿਆ। ਮੇਰੇ ਹੁਣ ਮਿਨਿਸਟਰ ਨੇ ਆਪਣੇ ਸਿੱਖ ਐਮਪੀ ਨੇ, ਫਸਟ ਟਾਈਮ ਸਿੱਖ ਐਮਪੀ ਬਣੇ ਸੀਗੇ ਰਮੇਸ਼ ਸਿੰਘ ਅਰੋੜਾ, ਉਹ ਮੇਰੇ ਫਰੈਂਡ ਨੇ, ਉਹ ਹੁਣ ਮਿਨਿਸਟਰ ਬਣ ਗਏ ਨੇ ਇਸ ਗੌਰਮੈਂਟ ਦੇ ਵਿੱਚ।
ਅੱਛਾ ਜੀ।
ਅਤੇ ਮੈਂ ਉਹਨਾਂ ਦੇ ਬ੍ਰਦਰ ਦੀ ਮੈਰਿਜ 'ਤੇ ਵੀ ਸ਼ੋਅ ਕੀਤਾ। ਫਿਰ ਉਹ ਅੱਗੇ ਤੋਂ ਅੱਗੇ ਜਿੱਦਾਂ ਰਿਕਮੈਂਡ ਕਰਦੇ ਤਾਂ ਮੈਂ ਉੱਥੇ ਸ਼ੋਅ ਕਰਿਆ। ਅਤੇ ਪਿਆਰ ਦੀ ਗੱਲ ਕਰਦੇ ਹੋ ਤਾਂ ਤੁਸੀਂ ਪਿਆਰ ਤਾਂ ਤੁਸੀਂ saatie ਭਾਜੀ, ਚਲੋ ਮੈਂ ਪੱਗ ਨਹੀਂ ਬੰਨ੍ਹਦਾ, ਪਰ ਮੈਂ ਉੱਥੇ ਇੱਕ ਦਿਨ ਪੱਗ ਬੰਨ੍ਹ ਕੇ ਬਾਜ਼ਾਰ 'ਚ ਗਿਆ, ਮਤਲਬ ਪੁੱਛਿਆ ਹੀ ਜਾਣੇ ਪਿਆਰ। ਅਤੇ ਜੇ ਕਿਤੇ ਤੁਹਾਡਾ ਦਿਲ ਕਰੇ, ਮੈਂ ਹੁਣ ਅਪ੍ਰੈਲ 'ਚ ਫਿਰ ਜਾਣਾ, ਅਤੇ ਮੈਂ ਮੈਨੂੰ ਦੱਸਿਓ, ਮੈਂ ਤੁਹਾਨੂੰ ਫਿਰ ਤੁਹਾਨੂੰ ਪਤਾ ਲੱਗੇਗਾ ਵੀ ਪਿਆਰ। ਨੈਗੇਟਿਵਿਟੀ ਤਾਂ ਆਪਣੇ ਉਹ ਵੀ ਫੈਲਾਉਂਦੇ ਨੇ ਵੀ ਇੰਡੀਆ ਇਹ ਵੋ ਬਲਾ ਬਲਾ, ਇਹ ਗੌਰਮੈਂਟਾਂ ਫੈਲਾਉਂਦੀਆਂ, ਪਬਲਿਕਲੀ ਨਹੀਂ। ਪਬਲਿਕਲੀ ਤਾਂ ਪਬਲਿਕਲੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ।
ਪਬਲਿਕਲੀ ਤਾਂ ਬਹੁਤ ਪਿਆਰ ਹੈ,
ਇੱਕ ਨਾ ਮੈਨੂੰ ਕਾਲ ਆਉਂਦੀ ਹੁੰਦੀ ਸੀ pakistan ਤੋਂ, ਹੁਣ ਵੀ ਆਉਂਦੀਆਂ ਨੇ ਰੈਗੂਲਰ, ਮੈਂ ਤੇ ਕਿਉਂਕਿ ਕਰਦੇ ਜਿਹੜੇ ਪਿਆਰ ਕਰਨ ਵਾਲੇ ਉਹ ਕਰਦੇ ਹੀ ਨੇ।
ਕਿਉਂਕਿ ਜਦੋਂ ਨੰਬਰ ਸੋਸ਼ਲ ਮੀਡੀਆ ਉੱਪਰ ਪਿਆ ਹੁੰਦਾ ਤਾਂ ਬਹੁਤ ਸਾਰੇ ਲੋਕ ਲੈ ਕੇ ਉੱਥੋਂ ਕਰਨ ਲੱਗ ਜਾਂਦੇ ਆ।
ਹਾਂ ਹਾਂਜੀ, ਉਹ ਬੱਚਾ ਹੁਣ ਵੱਡਾ ਹੋ ਗਿਆ, ਫਾਈਵ ਸਿਕਸ ਈਅਰ ਪਹਿਲਾਂ ਦੀ ਗੱਲ ਆ। ਉਹਨੇ ਮੈਨੂੰ ਕਾਲ ਕਰਨੀ ਤੇ ਮੇਰੇ ਨਾਲ ਗੱਲਾਂ ਕਰਨੀਆਂ ਤੇ ਭਾਜੀ ਮੈਂ ਤੁਹਾਡੇ ਗਾਣੇ ਸੁਣਦਾ ਜੋ ਵੀ ਹੈ ਨਾ। ਤੇ ਉਹਨੇ ਦੋ ਤਿੰਨ ਮਿੰਟ ਗੱਲ ਕਰਕੇ ਫੋਨ ਡਿਸਕਨੈਕਟ ਕਰ। ਇੱਕ ਦਿਨ ਕੀ ਹੁੰਦਾ, ਉਹ ਉਹ ਫੋਨ ਕਾਲ ਕਰਦਾ ਤਾਂ ਉਹਦੀ ਮਦਰ ਉਹਦੇ ਕੋਲੋਂ ਫੋਨ ਪਕੜ ਲੈਂਦੀ ਆ। ਜਦੋਂ ਫੋਨ ਫੜਦੀ ਆ ਤੇ ਮੈਨੂੰ ਕਹਿੰਦੀ ਜੀ ਤੁਸੀਂ ਕੌਣ ਗੱਲ ਕਰਦੇ ਹੋ? ਮੈਂ ਕਿਹਾ ਜੀ ਮੈਂ ਫਤਿਹ। ਕਹਿੰਦੀ ਅੱਛਾ ਅੱਛਾ, ਚਲੋ ਉਹਨੇ ਰਿਸਪੈਕਟ ਦਿੱਤੀ। ਤਾਂ ਕਹਿੰਦੀ ਮੈਨੂੰ ਅੱਜ ਪਤਾ ਲੱਗਾ ਵੀ ਸਾਡੇ ਫੋਨ ਦਾ ਬਿੱਲ ਕਿਉਂ ਆਉਂਦਾ।
ਲਾਸਟ ਟਾਈਮ ਕਦੋਂ ਗਏ ਸੀ?
ਲਾਸਟ ਟਾਈਮ ਮੈਂ ਜੀ ਕੋਵਿਡ ਤੋਂ ਪਹਿਲਾਂ ਗਿਆ।
ਅੱਛਾ, ਜ਼ਿਆਦਾ ਉੱਥੇ ਕਿਹੜੇ ਆਰਟਿਸਟ, ਜਿਵੇਂ ਪੰਜਾਬੀ ਗਾਣੇ ਵੀ ਬਹੁਤ ਸੁਣਦੇ ਆ ਉੱਥੇ, ਜਿਵੇਂ ਪੰਜਾਬ ਨੂੰ ਵੀ ਬਹੁਤ ਪਿਆਰ ਕਰਦੇ ਆ ਉਹ, ਇੰਡੀਆ ਪੂਰੇ ਨੂੰ ਪਿਆਰ ਕਰਦੇ ਆ ਬਹੁਤ ਸਾਰੇ ਉੱਥੇ ਦੇ ਲੋਕ, ਤੇ ਜ਼ਿਆਦਾਤਰ ਪੰਜਾਬੀ 'ਚ ਕਿਹੜੇ ਆਰਟਿਸਟ ਵਗੈਰਾ ਉੱਥੇ ਚੱਲਦੇ ਹੈਗੇ ਆ ਜਾਂ ਕਿਹਨਾਂ ਨੂੰ ਵੀ ਜ਼ਿਆਦਾ ਪਿਆਰ ਕਰਦੇ ਆ?
ਹਾਂਜੀ ਜੀ ਜੀ ਜੀ। ਦੇਖੋ ਉੱਥੇ ਮਿਊਜ਼ਿਕ ਇੰਡਸਟਰੀ ਹੈ ਨਹੀਂ। ਜਿਹੜਾ ਗਾਣਾ pakistan ਪਹੁੰਚ ਗਿਆ, ਰੀਚ ਕਰ ਗਿਆ, ਉਹਨੂੰ ਸੁਣਨਾ ਹੀ ਸੁਣਨਾ ਉਹਨੇ। ਇੱਕ ਸਭ ਤੋਂ ਵੱਡਾ ਕਿਸਮਤ ਦਾ ਬਲੀ ਆਪਣੀ ਇੰਡਸਟਰੀ 'ਚ ਹੋਇਆ ਸਿੱਧੂ, ਤੇ ਉਹਨੇ ਧੰਨ ਧੰਨ ਕਰਾ ਕੇ ਰੱਖੀ ਆ ਉੱਥੇ ਅੱਜ ਵੀ।
ਅੱਛਾ ਜੀ, ਓਕੇ। ਉੱਥੇ ਦੇਖਿਆ ਉਹਦੇ ਵਾਸਤੇ ਜਨੂੰਨ ਜਾਂ ਪਿਆਰ
ਮੈਂ ਉਹਦੇ ਲਈ ਜਨੂਨ ਗਾਣੇ ਸੁਣਦੇ ਸੁਣੇ ਨੇ ਉਹਦੇ, ਪਰ ਜਨੂਨ ਮੈਂ ਦੇਖਿਆ ਉਸ ਤੋਂ ਜ਼ਿਆਦਾ ਹਨੀ ਸਿੰਘ ਦਾ। ਲੋਕ ਟੀ-ਸ਼ਰਟਾਂ ਵੇਅਰ ਕਰਕੇ ਫਿਰਦੇ ਸੀ ਉਹਦੀਆਂ।
ਉੱਥੇ pakistan 'ਚ ਦੋ ਹਜ਼ਾਰ ਵੀਹ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ। ਇਹ ਜਦੋਂ ਮੈਂ ਫਸਟ ਟਾਈਮ ਗਿਆ ਆ ਉਦੋਂ I think so Babbu Maan ਭਾਈ ਦੀ ਟੇਪ ਆਈ ਸੀ ਇੱਕ, ਤੇ ਮੈਂ ਉਹ ਟੇਪ ਵਿਕਦੀ ਦੇਖੀ।
ਅੱਛਾ,
ਹਾਂਜੀ, ਇੰਡੀਅਨ ਟੇਪ ਸਾਡੀ ਉੱਥੇ ਪਹੁੰਚ ਜਾਂਦੀ।
ਕਿਹੜੇ ਈਅਰ 'ਚ ਗਏ ਸੀ ਪਹਿਲੀ ਵਾਰ?
I think so ਮੈਂ ਛੇ ਜਾਂ ਸੱਤ ਚ ਗਿਆ ਸੀ ਜੀ ਫਸਟ ਟਾਈਮ।
ਅੱਛਾ,
ਹਾਂ,
ਸ਼ੋਜ਼ ਦੇ ਸਿਲਸਿਲੇ ਦੇ ਵਿੱਚ।
ਹਾਂਜੀ ਹਾਂਜੀ, ਸ਼ੋਰ
ਮੇਰਾ ਖਿਆਲ ਉਸ ਟਾਈਮ ਪਿਆਸ ਐਲਬਮ ਸੀਗੀ, ਦੋ ਹਜ਼ਾਰ ਛੇ ਸੱਤ ਦੇ ਆਸ-ਪਾਸ ਦਾ, ਦੋ ਹਜ਼ਾਰ ਪੰਜ ਛੇ ਦੇ ਆਸ-ਪਾਸ ਹੋਈ ਐਲਬਮ ਆਈ ਸੀ ਉਹਨਾਂ ਦੀ।
ਨਹੀਂ ਮੈਨੂੰ ਹੁਣ ਯਾਦ ਨਹੀਂ ਜੀ, ਮੈਂ ਉਹ ਵਿਕਦੀ ਦੇਖੀ। ਹਾਂ, ਉਹ ਮੈਂ ਵਿਕਦੀ ਦੇਖੀ ਆ। ਔਰ ਲੋਕ ਪਿਆਰ ਕਰਦੇ ਨੇ ਇੰਡੀਅਨ ਆਰਟਿਸਟ ਨੂੰ ਖਾਸ ਕਰਕੇ।
ਹਾਂ, ਬਹੁਤ ਪਿਆਰ ਕਰਦੇ ਆ ਉੱਥੇ ਦੇ ਲੋਕ।
ਔਰ ਤੁਸੀਂ ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਜਿਹੜੇ ਉੱਥੇ ਦੇ ਆਰਟਿਸਟ ਨੇ ਆਰਟਿਸਟਾਂ ਨੂੰ ਬੜਾ ਪਿਆਰ ਕਰਦੇ ਨੇ।
ਹੂੰ
ਹੁਣ ਮੇਰੀ ਰੈਗੂਲਰ ਦੋ ਚਾਰ ਪੰਜ ਆਰਟਿਸਟ ਨੇ ਜਿਨ੍ਹਾਂ ਨਾਲ ਗੱਲ ਹੁੰਦੀ ਰਹਿੰਦੀ ਆ। ਤੇ ਹਾਂ ਹਾਂ, ਇਫਤਿਖਾਰ ਠਾਕੁਰ ਜੀ ਨਾਲ ਮੇਰੀ ਰੈਗੂਲਰ ਗੱਲ ਹੁੰਦੀ ਰਹਿੰਦੀ ਆ ਜੀ।
ਇਫਤਿਖਾਰ ਠਾਕਰ ਜੀ ਨਾਲ ਤੁਸੀਂ ਦੱਸਿਆ ਸੀਗਾ।
ਉਹ ਮਤਲਬ ਵਧੀਆ ਇਨਸਾਨ ਆ। ਅਸੀਂ ਬਹਿਰੀਨ ਫਸਟ ਟਾਈਮ ਮਿਲੇ ਸੀਗੇ ਤੇ ਹੁਣ ਤੱਕ ਟੱਚ 'ਚ ਆ।
ਅੱਛਾ,
ਉਹ ਮੈਂ ਵੀ ਉੱਥੇ ਗਿਆ ਸੀਗਾ ਬਹਿਰੀਨ ਸ਼ੋਅ ਕਰਨ। ਉਸ ਸ਼ੋਅ ਦੇ ਵਿੱਚ ਸੁਨੀਲ ਸ਼ੈਟੀ ਭਾਜੀ ਸੀ, ਜੈਕੀ ਸ਼ਰਾਫ ਸੀਗਾ, ਨੇਹਾ ਧੂਪੀਆ ਸੀ। ਇੰਡੀਆ ਤੋਂ ਸਿੰਗਰ ਮੈਂ ਹੀ ਸੀ, ਬਾਕੀ ਇਹ ਬੰਬੇ ਵਾਲੀ ਇੰਡਸਟਰੀ ਸੀਗੀ ਸਾਰੀ।
ਕਿਆ ਬਾਤ ਹੈ।
ਨੇਹਾ ਧੂਪੀਆ ਸੀ, ਮੁਹੰਮਦ ਅਜ਼ਰੂਦੀਨ ਜੀ ਸੀਗੇ ਤੇ ਇੱਕ pakistan ਤੋਂ ਸੁਪਰ ਜਿੱਦਾਂ ਆਪਣੇ ਕਰੀਨਾ ਕਪੂਰ ਆ, ਨੀਲਮ ਮੁਨੀਰ ਆਈ ਹੋਈ ਸੀਗੀ, ਇਫਤਿਖਾਰ ਭਾਜੀ ਆਏ ਸੀਗੇ, ਅੱਬਾਸ ਭਾਜੀ ਆਏ ਸੀ, ਮਜ਼ਹਰ ਰਾਹੀ ਆਇਆ ਸੀਗਾ। ਇਹ ਸਾਰੇ ਆਰਟਿਸਟ ਆਏ ਹੋਏ ਸੀਗੇ।
ਬਹੁਤ ਵੱਡੇ ਵੱਡੇ ਫਨਕਾਰਾਂ ਨਾਲ ਤੁਸੀਂ ਤਾਂ ਮਤਲਬ ਕਿ ਤੁਹਾਡਾ ਉੱਠਣਾ ਬਹਿਣਾ ਔਰ ਗੱਲਾਂ ਬਾਤਾਂ ਬਹੁਤ ਕੁਝ ਰਿਹਾ ਜਰਨੀ ਦੇ ਥਰੂ।
ਆਰਟਿਸਟ ਵੱਡੇ ਨੇ ਜੀ, ਜਦੋਂ ਉਹਨਾਂ ਨਾਲ ਬਹਿੰਦੇ ਆ ਕੁਝ ਸਿੱਖਣ ਨੂੰ ਮਿਲਦਾ।
ਹਾਂ ਬਿਲਕੁਲ।
ਤੁਸੀਂ ਐਵਰੀ ਡੇ ਕਿਸੇ ਚੰਗੇ ਇਨਸਾਨ ਨਾਲ, ਮਾੜੇ ਇਨਸਾਨ ਨਾਲ ਬਹਿੰਦੇ ਹੋ, ਸਿੱਖਣ ਨੂੰ ਜ਼ਰੂਰ ਮਿਲਦਾ। ਉਹ ਤੁਹਾਡੀ ਡਿਊਟੀ ਆ ਵੀ ਤੁਸੀਂ ਅਡੋਪਟ ਕਰਨਾ ਜਾਂ ਨਹੀਂ। ਜੇ ਮਾੜੇ ਕੋਲ ਬਹਿ ਗਏ ਉਹ ਵੀ ਸਿਖਾਏਗਾ ਕੁਛ, ਪਰ ਉਹ ਚੰਗੀਆਂ ਨਹੀਂ ਮਾੜੀਆਂ ਗੱਲਾਂ ਸਿਖਾਏਗਾ।
ਐਸਾ ਕਿਹੜਾ ਆਰਟਿਸਟ ਹੈ ਜਿਹਨੂੰ ਮਿਲਣ ਤੋਂ ਪਹਿਲਾਂ ਤੱਕ ਨਹੀਂ ਪਸੰਦ ਸੀ ਉਹ, ਮਤਲਬ ਕਿ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਮੈਂ ਇਹਨੂੰ ਮਿਲੂੰਗਾ ਜਾਂ ਕਦੇ ਗੱਲਬਾਤ ਕਰੂੰਗਾ, ਤੇ ਮਿਲਣ ਤੋਂ ਬਾਅਦ ਉਹਦੇ ਨਾਲ ਬਿਲਕੁਲ ਨਜ਼ਰੀਆ ਉਹਦੇ ਲਈ ਚੇਂਜ ਹੋ ਗਿਆ ਹੋਵੇ?
ਸਿੱਧੂ, ਮੈਨੂੰ ਮੈਂ ਕਦੀ ਗਾਣਾ ਨਹੀਂ ਸੀ ਸੁਣਿਆ ਸਿੱਧੂ ਦਾ।
ਸਿੱਧੂ ਮੂਸੇਵਾਲੇ ਨੂੰ ਮਿਲੇ ਹੋ ਤੁਸੀਂ?
ਮੂਸੇਵਾਲਾ ਮਿਲਿਆ ਮੈਂ ਇਹਨੂੰ, ਅਸੀਂ ਸਚਿਨ ਭਾਈ ਦੇ ਸਟੂਡੀਓ ਇੱਕ ਦੋ ਵਾਰ ਇਕੱਠੇ ਹੋਏ ਹਾਂ ਤੇ ਜ਼ਿਆਦਾ ਨਹੀਂ, ਪਰ ਜਿੱਦਾਂ ਉਹਦੀ ਡੈਥ ਤੋਂ ਬਾਅਦ ਫਿਰ ਮੈਂ ਉਹਨੂੰ ਜ਼ਿਆਦਾ ਸੁਣਿਆ।
ਅੱਛਾ ਅੱਛਾ,
ਉਹ ਤਾਂ ਯਾਰ ਕਲਮ ਦਾ ਤਾਂ ਨਹੀਂ ਸੀਗਾ, ਉਹ ਇੱਕ ਇਹੋ ਜਿਹੀ ਚੀਜ਼ ਆ, ਮੈਨੂੰ ਇੰਨਾ ਕੁ ਪਤਾ ਵੀ ਜੇ ਉਹ ਉਂਗਲੀ ਲਾ ਦੇਵੇ ਨਾ ਕਿਸੇ ਚੀਜ਼ ਨੂੰ ਤੇ ਉਹ ਤਾਰ ਦੇਗਾ ਬੰਦਾ।
ਸੋਨਾ ਬਣ ਜਾਂਦੀ ਸੀ ਜੀ। ਨਹੀਂ ਤੇ ਉਹਦੇ ਨਾਲ ਕੀ ਗੱਲਾਂ ਬਾਤਾਂ ਹੋਈਆਂ, ਕਦੋਂ ਮੀਟਿੰਗ ਹੋਈ ਸੀ?
ਕੁਛ ਨਹੀਂ, ਕਾਮਨ ਕਾਮਨ ਗੱਲਾਂ ਬਾਤਾਂ। ਇਹ ਮੇਰੇ ਖਿਆਲ ਨਾਲ ਇਹਦੀ ਮੂਵੀ ਆਈ ਸੀ ਸਿੱਧੂ ਦੀ, ਉਹ ਨਹੀਂ ਨਹੀਂ ਸਟੂਡੈਂਟ ਲਾਈਫ 'ਤੇ ਸੀਗੀ ਕੋਈ, Yes I am.
ਮੈਂ ਮੂਸਾ ਜੱਟ। Yes, I am student.
ਉਹਦੀ ਮੇਰੇ ਖਿਆਲ ਨਾਲ ਡਬਿੰਗ ਵਗੈਰਾ ਕਰਦੇ ਸੀ। ਮੈਂ ਤਾਂ ਵੈਸੇ ਹੀ ਸਚਿਨ ਭਾਜੀ ਦੇ ਸਟੂਡੀਓ ਗਿਆ ਸੀ। ਮੈਂ ਸਚਿਨ ਭਾਜੀ ਦਾ ਬਰਥਡੇ ਸੀਗਾ ਜਿਸ ਦਿਨ ਅਸੀਂ ਇਕੱਠੇ ਹੋਏ ਸੀਗੇ ਤੇ ਇਹ ਵੀ ਉੱਥੇ ਹੀ ਸੀਗਾ, ਤੇ ਫਿਰ ਸਚਿਨ ਭਾਈ ਦਾ ਕੇਕ ਵਗੈਰਾ ਕੱਟਣਾ ਸੀਗਾ ਤੇ ਗੱਲਾਂ ਬਾਤਾਂ ਥੋੜ੍ਹੀਆਂ ਹੋਈਆਂ ਜ਼ਿਆਦਾ ਨਹੀਂ।
ਅੱਛਾ, ਹਾਂਜੀ।
ਫਿਰ ਇੱਕ ਦਿਨ ਅਸੀਂ ਕਿਤੇ ਇਕੱਠੇ ਹੋਏ, ਫਿਰ ਦੋ ਚਾਰ ਗੱਲਾਂ ਖੁੱਲ੍ਹ ਕੇ ਹੋਈਆਂ।
ਹੂੰ ਜਿਹੜਾ ਉਹਨਾਂ ਨੇ ਮੋਹਾਲੀ ਸਟੂਡੀਓ ਬਣਾਇਆ ਨਵਾਂ ਆਪਣਾ।
ਹਾਂਜੀ, ਮੋਹਾਲੀ ਬਣਾਇਆ ਜਿਹੜਾ।
ਜੀ।
ਹਾਂ। ਚੰਨ ਚੰਨ ਕਹਿਣ ਵਾਲੀ ਨੇ ਚੰਨ ਕਰ ਲਿਆ ਚੇਂਜ ਲੱਗਦਾ, ਮੁਖੜੇ ਦੀ ਲਾਲੀ ਦੱਸਦੀ ਛੱਲਾ ਹੋ ਗਿਆ ਅਰੇਂਜ ਲੱਗਦਾ। ਚੰਨ ਚੰਨ ਕਹਿਣ ਵਾਲੀ ਨੇ।